ਸਾਡੇ ਭਾਈ ਵੜ ਗਈ ਮੰਜੇ 'ਚ ਚੂਹੀ।
ਸਾਰੇ ਫੁੱਲ ਫਰਾਰੀ ਕਰ ਲਈ ਪਰ ਮੰਜੇ 'ਚ
ਸਾਰੇ ਫੋਲਾ ਫਾਲੀ ਕਰ ਲਈ।
ਚੱਲ ਰਿਹਾ ਸਾਡੇ ਘਰੇ ਸਫਾਈ ਅਭਿਆਨ।
ਆ ਤਾਂ ਸੇਤੀ ਨਹੀਂ ਹੋਣਾ ਤੇ ਤੈਨੂੰ
ਹਾਂ, ਅੱਜ ਤਾਂ ਮਾਤੀ ਮਾਰੀ ਪਈ ਆ ਡੈਡੀ ਆਪਦਾ ਦੇਖੀ।
ਗਿੱਟੀ ਗਈ, ਬਾਹਲਾ ਸ਼ਰਾਟਾ ਪੈ ਗਿਆ ਨਾ।
ਬੁਰਾ ਹਾਲ ਹੀ ਹੋ ਗਿਆ ਯਾਰ ਖਾਣਾ। ਮਾਫੀ ਬਸ।
ਮਾਸੀ ਵਾਸਤੇ, ਨੰਬਰ ਇੱਕ ਮਾਸੀ ਵਾਸਤੇ। YouTube ਤੋਂ ਵੀਡੀਓ ਬਹੁਤ ਦੇਖ ਲਈਆਂ। ਹਾਏ, ਸਾਡਾ ਸਫਾਈ ਅਭਿਆਨ ਚੱਲੀ ਜਾ ਰਿਹਾ, ਦੇਖਦੇ ਕਦੋਂ ਕੁ ਤੱਕ ਚੱਲਦਾ।
Hello, good evening everyone, welcome back to ਤੁਹਾਡਾ ਸਾਰਿਆਂ ਦਾ ਆਪਣਾ YouTube channel GurJass Vlogs. I hope ਤੁਸੀਂ ਸਾਰੇ ਵਧੀਆ ਹੋਵੋਗੇ। ਜਸਟ ਇੱਕ ਮਿੰਟ ਚ ਮੀਂਹ ਆ ਗਿਆ, ਕੁਛ ਵੀ ਪਤਾ ਨਹੀਂ ਲੱਗਾ। ਮਿੰਟੋ ਮਿੰਟ ਹੀ ਸਮਾਨ ਚੱਕ ਕੇ ਅਸੀਂ ਅੰਦਰ ਰੱਖਿਆ ਤੇ ਭਾਂਡੇ ਵੀ ਗਿੱਲੇ ਹੋ ਗਏ, ਕੱਪੜਿਆਂ ਦਾ ਵੀ ਬਚਾਅ ਹੋ ਗਿਆ। ਦਾਲ ਪਈ ਸੀ ਤੇ ਅੱਜ ਅਸੀਂ ਦਾਲ ਨੂੰ ਤੜਕਾ ਲਗਾ ਲੈਣਾ। ਆਟਾ ਗੁੰਨ ਲਿਆ ਮੰਮੀ ਨੇ, ਬਾਅਦ ਵਿੱਚ ਰੋਟੀ ਬਣਾਵਾਂਗੇ।
ਉਹ ਤੇ ਪੰਡ ਜੀ ਪਈ ਸੀ, ਉਹ ਚੱਕ ਲਿਆ ਉਹ ਵੀ ਸੀ।
ਇੱਕਦਮ ਹੀ ਆ ਗਿਆ ਨਾ ਮੀਂਹ। ਦਾਲ ਨੂੰ ਲਾ ਰਹੇ ਸੀ ਤੜਕਾ, ਬਾਰਿਸ਼ ਹੋ ਰਹੀ ਸੀ ਇੱਧਰ ਤਾਂ ਹਟ ਗਿਆ, ਘਰ ਨਹੀਂ ਮੀਂਹ ਪੈ ਰਿਹਾ ਬਟ ਸੜਕ ਤੇ ਮੀਂਹ ਪੈ ਰਿਹਾ। ਮੀਂਹ ਪੈਣ ਲੱਗਾ ਪਿਆ ਸੀ, ਅੰਦਰੋਂ ਹਟ ਗਿਆ ਸ਼ਰਾਟਾ ਜਿਹਾ, ਹੁਣ ਬਾਹਰੋਂ ਵੀ ਹਟ ਗਿਆ। ਇੱਕਦਮ ਮੌਸਮ ਠੰਡਾ ਜਿਹਾ ਹੋ ਗਿਆ, ਕੀ ਪਤਾ ਦੁਬਾਰਾ ਫੇਰ ਆ ਜਾਵੇ। ਤੇ ਹੁਣ ਅੰਦਰ ਫੇਰ ਪੈਣ ਲੱਗ ਗਿਆ,
ਕੀ ਕਰੀ ਜਾਂਦਾ ਰੱਬ ਦੇ ਨਾਲ।
ਕਦੀ ਬਾਹਰ ਪੈਣ ਲੱਗ ਜਾਂਦਾ ਕਦੀ ਅੰਦਰ। ਹੁਣ ਅੰਦਰ ਫੇਰ ਪੈਣ ਲੱਗ ਗਿਆ, ਬਾਹਰ ਸੜਕ ਤੋਂ ਹਟ ਗਿਆ। ਕਦੀ ਸੜਕ ਤੇ ਪੈਣ ਲੱਗ ਜਾਂਦਾ ਕਦੀ ਅੰਦਰ। ਤੇ ਮੰਮੀ ਕਹਿੰਦੀ ਅੱਜ ਛੱਲੀਆਂ ਭੁੰਨਦੇ ਆ।
ਹੋਰ ਐਤਕੀ ਤਾਂ ਸੱਲੀਆਂ ਹੀ ਵਾਧੂ ਆ।
ਕੋਲਿਆਂ ਜੇ ਤੇ ਵਧੀਆ ਭੁੰਨੀਆਂ ਜਾਣੀਆਂ, ਇੰਦਾ ਤਾਂ ਕਾਲੀ ਹੋ ਜਾਵੇ।
ਨਦ ਆ ਜਾ, ਚੱਲੀਏ, ਚੱਲ ਚੱਲੀਏ, ਚੱਲ ਚੱਲੀਏ, ਚੱਲ ਚੱਲੀਏ।
ਹਾਂ, ਕਿੱਥੇ ਜਾਣਾ? ਕਹਿੰਦੀ ਮੈਨੂੰ ਲੈ ਕੇ ਘੁੰਮੋ।
ਬੈਠਦੀ ਨਹੀਂ,
ਬੈਠਦੀ ਤਾਂ ਹੈ ਨਹੀਂ ਹੈ ਨਾ।
ਬੈਠਦੀ ਨਹੀਂ ਨਾ, ਮੈਂ ਬੈਠਦੀ ਬੂਠਦੀ ਨਹੀਂ ਹੈਗੀ। ਮੈਨੂੰ ਤਾਂ ਗੋਦੀ ਜਾ ਕੇ ਘੁੰਮੋ।
ਕਿੱਥੇ ਚੱਲੀਏ? ਉਹ
ਉਹ ਦਿਖਾ ਦੇ ਕੀ ਸ਼ੋਗੂ ਕਹਿੰਦੀ ਮੈਨੂੰ ਚੱਕ ਹੈ।
ਉਹ ਦੇ ਸਗੂ।
ਨਦਰ ਸ਼ੋਗੂ ਤੇਰੇ ਦਾਦੇ ਨੂੰ ਕਹਿੰਦੀ ਮੈਨੂੰ ਚੱਕ, ਬੜੀ ਉਹ ਕਰਦੀ ਆ।
ਉਹ ਦੇ ਲਾ, ਉਹ ਛੱਗੂ ਕਹਿੰਦੀ ਮੈਨੂੰ ਹੈਗਾ।
ਅੱਛਾ ਝੂਲਾ ਆ।
ਚੱਲ ਹੁਣ ਸਾਈਕਲ ਹੀ ਲਿਆ ਕੇ ਦਿੰਦਾ ਇਹਨੂੰ।
ਬਾਏ ਕਰਦੇ, ਬਾਏ
ਚੱਲ ਬਾਏ ਤਾਂ ਕਰ ਫਿਰ,
ਕਿਵੇਂ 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 ਸਿਰ ਘੁਮਾ ਸੀ।
ਬਾਏ ਬਾਏ ਕਰਦੇ, ਬਾਏ
ਤਾਂ ਕਰ ਦਿੱਤਾ ਹੈ।
ਹਜੇ ਹਜੇ ਇਹ ਸਿੱਖਦੀ ਹੈਗੀ ਵੀ ਆਏ ਐ ਕਰ।
ਬਾਏ। ਇੱਧਰ ਬਣ ਰਹੀ ਰੋਟੀ ਤੇ ਇੰਨਾ ਜ਼ਿਆਦਾ ਮੱਛਰ ਆ, ਮੱਛਰ ਨੇ ਪੂਰਾ ਖਾਧਾ ਪਿਆ। ਮੈਂ ਘਰੇ ਮੰਮੀ ਨੇ ਉਧਰ ਧੂੰਆਂ ਪਾਉਣਾ ਤਾਂ ਇੱਥੇ ਸਰਾਣੇ ਰੱਖਿਆ ਪਿਆ।
ਉਹ ਮੰਗਣ ਕੀ ਲੈ।
ਤੂੜੀ ਪਾਈ ਆ,
ਹੋਰ ਇਹ ਤਾਂ ਖਾ ਲਈ।
ਜੁਗਾੜ ਕੀਤਾ ਪਿਆ।
ਉਹਦੇ ਉਧਰ ਡੰਗਰਾਂ ਦਾ ਹੀ ਕੁਛ ਹੋਇਆ ਪਿਆ ਜੱਸ।
ਲਓ ਜੀ, ਡੈਡੀ ਦੀ ਐਂਟਰੀ ਹੋ ਗਈ ਆ। ਡੈਡੀ ਨੇ ਸਾਨੂੰ ਲਾਰਾ ਲਾਇਆ, ਮੈਂ ਪੂੜੇ ਖਿਲਾਊਂਗਾ ਪੂੜੇ ਜਦੋਂ ਮੀਂਹ।
ਇਹ ਤਾਂ ਇਉਂ ਕਰਦਾ। ਲਾਵਾਂਗੇ। ਉਹ ਕਿੱਥੇ ਆ ਬੋਤਲ ਦੀ?
ਕਦੋਂ ਲਾਉਣੇ ਪਏ ਡੈਡੀ? ਜਦੋਂ ਮੀਂਹ ਪੈਣ ਲੱਗਿਆ ਤਾਂ ਡੈਡੀ ਸਾਡਾ ਚਲੇ ਗਿਆ।
ਕਿਹੜੀ ਬੋਤਲ?
ਦੁੱਧ ਪਾਉਣਾ।
ਦੁੱਧ ਵਾਲੀ ਬੋਤਲ ਥੋੜੀਆਂ ਜਿਹੀ ਬਣਾਉਣੀਆਂ ਨਾ ਰੋਟੀ ਤਾਂ।
ਪੂਰੀ ਬਣਾ।
ਚੱਲੀਆਂ ਨੀ ਭੁੰਨੀਆਂ ਹੁਣ, ਹੁਣ ਅੱਗ ਹੋਊਗੀ ਵਧੀਆ।
ਹੁਣ ਭੁੰਨਾਂਗੇ।
ਦੇਖੋ ਡੈਡੀ ਸਾਨੂੰ ਪੂੜੇ
ਪਈਆਂ ਸੀ ਯਾਰ ਰੋਟੀਆਂ ਤਾਂ ਅੱਜ ਖਾਈ ਵੀ ਨਹੀਂ ਕਿਸੇ ਨੇ।
ਸਵੇਰੇ ਨਾ ਹੀ ਲਵਾਇਆ ਕਰੋ ਮੰਮੀ, ਨਾ ਲਾਇਆ ਕਰੋ ਸਵੇਰੇ ਦਸ ਬਾਰਾਂ ਰੋਟੀਆਂ ਲਾਇਆ ਕਰੋ, ਗਿਣਤੀਆਂ ਚਾਚੇ ਕੀਆਂ ਤਾਂ ਤੁਸੀਂ ਆਪਣੀ ਜੋਗੀਆਂ।
ਨਾ ਤਾਂ ਰਵੀ ਨੇ ਖਾਧੀ ਆ। ਹੋਰ ਆ ਭਰਾ ਤਾਂ ਸਿਲੰਡਰ।
ਰੋਟੀ ਨਾ ਲਾਇਆ ਕਰੋ ਇੰਨੀ।
ਔਰ ਚਾਚੇ ਕੇ ਵਾਸਤੇ ਲਾ ਰਹੇ ਹਾਂਗੇ।
ਉਹ ਡੱਬੇ ਚ ਘਿਓ ਪਿਆ ਆਪਣੇ।
ਪਰਲੇ ਚ
ਮੇਰੇ ਤਾਂ ਆਪ ਖਾ ਲਏ ਪੈਰ।
ਮੱਛਰ ਹੀ ਬਹੁਤ ਆ।
ਅੱਜ ਮੈਂ ਉੱਧਰ ਲੱਗ ਗਿਆ ਕਰਨ।
ਹੁਣ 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 ਨਹੀਂ, ਹੁਣ ਨਹੀਂ, ਹੁਣ ਨਹੀਂ।
ਕਿ ਡੈਡੀ ਨੂੰ ਦੁੱਧ ਫੜਾਉਣ ਗਿਆ।
ਕੱਲ ਨੂੰ ਬਣਾ ਲਿਓ, ਕੱਲ ਨੂੰ।
ਗਰਮੀ ਆ, ਗਰਮੀ ਆ, ਜਦੋਂ ਮੀਂਹ ਪਊਗਾ ਉਦੋਂ ਬਣਾਵਾਂਗੇ, ਮੀਂਹ ਪੈਂਦੇ।
ਹੁਣ ਤਾਂ ਇੱਥੇ ਮਰ ਜਾਂਗੇ
ਹੁਣ ਕੀ ਬਣਾਈਏ ਫਿਰ?
ਪੂਰਾ ਜਦ ਜਿਵੇਂ ਅਸੀਂ ਤੜਕੇ ਰੋਟੀ ਨਹੀਂ ਬਣਾਉਂਦੇ ਤੇ ਮੀਂਹ ਪੈਂਦੇ ਚ,
ਪਾਸਤਾ।
ਜਮਾਂ ਮਾੜਾ ਜਿਹਾ ਬਣਾ ਕੇ ਦੇਖਾਂਗੀ, ਸਹੀ ਬਣਦਾ।
ਜਿਵੇਂ ਅਸੀਂ ਕੱਲ ਰੋਟੀ ਬਣਾਈ ਸੀ ਮੀਂਹ ਪੈਂਦੇ ਚ ਬਣਾਈ ਸੀ ਰੋਟੀ,
ਮੈਦਾ ਮੰਗਾਉਣਾ ਪੈਣਾ,
ਤਾਂ
ਉਵੇਂ
ਡੈਡੀ ਨੂੰ ਭੇਜੋ ਫੇਰ ਦੁਕਾਨ ਤੇ।
ਉਹਨਾਂ ਨੇ ਲਈ।
ਦਸ ਕੁ ਰੁਪਏ ਦਾ ਉਹ ਮੰਗਾਇਆ ਸੀ ਡੈਡੀ ਤੂੰ ਉਦੋਂ ਯਾਦ ਭੁੱਲ ਗਿਆ। ਦਸ ਰੁਪਏ ਦਾ ਮੰਗਾ ਲਾਂਗੇ, ਉਨੇ ਕੁ ਨਾਲ ਇੱਕ ਪੈਕਟ ਬਣਾ ਕੇ ਦੇਖ ਲਾਂਗੇ।
ਰੋਟੀ
ਚਿਲੀ ਫਲਿਕਸ ਔਰਗੈਨੋ ਤਾਂ ਹੈਗੇ ਆ,
ਜੇ ਪੂੜੇ ਖਾਣੇ ਮੈਂ ਬਣਾ ਕੇ ਖਵਾ ਦੇ, ਉਹ ਤਾਂ ਅੰਦਰ ਹੀ ਬਣਾਵਾਂਗੇ।
ਕੱਲ੍ਹ ਨੂੰ ਬਣਾ ਲਾਂਗੇ, ਬਸ ਹੁਣ ਰਹਿਣ ਦੇ।
ਹਾਂ, ਅੰਦਰ ਲਾ ਲਓ ਤੇ ਇੱਕ ਅੱਧਾ ਜੇ ਲਾਉਣਾ ਹੀ
ਅੰਦਰ ਤਾਂ ਪਹਿਲੇ ਹੀ ਉਹ ਬਾੜਾ ਹੋ ਪਿਆ, ਚੂਰੀ ਕੁੱਟ ਲਾਂਦੇ ਪਹਿਲਾਂ।
ਤੇ ਹਾਂ ਮੰਮੀ, ਸ਼ੱਕਰ ਕਿੰਨੀ ਸੋਹਣੀ ਹੈ ਨਾ।
ਓ ਗੁੱਡ ਮਾਰਨਿੰਗ ਐਵਰੀਵਨ, ਕੱਲ੍ਹ ਵਾਲਾ ਵਲੌਗ ਕਰ ਰਹੇ ਹਾਂ ਅਸੀਂ ਕੰਟੀਨਿਊ। ਕੱਲ੍ਹ ਤਾਂ ਪੂੜੇ ਬਣਾਏ ਨਹੀਂ ਸੀ, ਡੈਡੀ ਨੇ ਅੱਧੀ ਲਾਰਾ ਲਾਤਾ। ਸਵੇਰੇ ਸਵੇਰੇ ਉੱਠ ਗਏ ਆ, ਉੱਠਦੇ ਹੀ ਸਾਡਾ ਸਫਾਈ ਅਭਿਆਨ ਹੋ ਗਿਆ ਸ਼ੁਰੂ। ਪਹਿਲਾਂ ਪੀਓ ਗਰਮ ਗਰਮ ਚਾਹ, ਨਾਲ ਖਾਓ ਨਮਕੀਨ ਵਾਲੀ ਪਰੌਂਠੀ। ਤੁਸੀਂ ਤਾਂ ਪਰੌਂਠੀਆਂ ਖਾਂਦੇ ਨਹੀਂ ਹੁੰਦੇ। ਅੱਜ ਕਿੰਨੇ ਦਿਨਾਂ ਬਾਅਦ ਚਾਹ ਪੀਤੀ ਤੁਸੀਂ?
ਪਤਾ ਨਹੀਂ ਕਿੰਨੇ ਕੁ ਮਹੀਨੇ ਹੋ ਗਏ।
ਮਹੀਨੇ ਬਾਅਦ ਨਾ। ਅੱਜ ਇਹਨਾਂ ਨੇ ਕਿਹਾ ਮੈਨੂੰ ਚਾਹ ਬਣਾ ਕੇ ਦੇ ਦੇ, ਨਹੀਂ ਤਾਂ ਕੌਫੀ ਪੀਂਦੇ ਹੁੰਦੇ ਆ। ਚਲੋ ਚਾਹ ਪੀ ਲਈਏ, ਚਾਹ ਪੀ ਕੇ ਤੁਹਾਨੂੰ ਫਿਰ ਬਾਅਦ ਵਿੱਚ ਮਿਲਦੇ ਆ। ਸਾਰਿਆਂ ਨੇ ਬਲੌਗ ਨਾਲ ਬਣੇ ਰਹੋ, ਕੋਈ ਵੀ ਸਕਿਪ ਨਾ ਕਰਿਓ। ਤੇ ਕੰਮ ਕਾਰ ਨਿਬੇੜ ਕੇ ਫਿਰ ਅਸੀਂ ਜਾਵਾਂਗੇ ਸਮਾਨ ਲੈਣ, ਮੱਥਾ ਵੀ ਟੇਕ ਕੇ ਆਵਾਂਗੇ ਨਾ। ਸੰਗਰਾਂਦ ਜਾਵਾਂਗੇ।
ਚੱਲ ਰਿਹਾ ਸਾਡੇ ਘਰੇ ਸਫਾਈ ਅਭਿਆਨ।
ਆ ਤਾਂ ਸੇਤੀ ਹੁੰਦਾ ਮੈਂ ਤੈਨੂੰ ਖਰਾਬ ਆ ਇਹ ਤਾਂ।
ਹਾਂ, ਇਹ ਇਹ ਤਾਂ ਛੱਡ ਦੇ। ਇੱਕ ਬੂਟ 'ਚ ਫੀਤਾ ਪਾ ਕੇ ਦੀ
ਤੁਹਾਨੂੰ ਕੁਛ ਆਉਂਦਾ ਵੀ ਆ?
ਮੈਂ ਲੱਗਦਾ ਇਹ ਵੀ ਤੁਸੀਂ ਬੰਦੇ ਨਾ ਬਾਹ ਪਾ ਕੇ ਰੱਖਿਆ,
ਅੱਜ ਅੱਜ ਮੇਰੇ ਲਈ ਤਾਂ ਹੈ ਨਹੀਂ, ਮੈਂ ਤਾਂ ਸਾਲ 'ਚ ਇੱਕ ਜੋੜਾ ਆਏਂਗਾ ਨਾ ਤੇਰੇ ਭਾਬੀ, ਇੱਕ ਵਾਰੀ ਲੈਣਾ।
ਸੱਤ ਇੱਕ ਜੋੜਾ ਨਵਾਂ ਤਾਂ ਲਾਇਆ ਵੀ ਨਹੀਂ, ਹੁਣ ਮੈਂ ਡੱਬਿਆਂ 'ਚ ਰੱਖੇ ਆ, ਹੁਣ ਮੈਨੂੰ ਦਿਸਿਆ ਵਿੱਚ ਵਿੱਚ ਵੀ ਇੰਨੇ ਉਹ ਲੱਗੀ ਜਾਂਦੇ ਜਾਲੇ ਇਹਨਾਂ ਨੂੰ।
ਦੂਸਰਾ ਵੀ ਫੜਾ ਮੋਚ ਵੀ ਪਾ ਦੇਗਾ ਬਾਈ? ਪਾ ਦੀ ਕਾਹਤੋਂ ਕਰਦਾ? ਤੇਰਾ ਤਾਂ ਦੋ ਮਿੰਟ ਦਾ ਕੰਮ ਆ। ਆਈ ਪੈਂਦਾ। ਪਹਿਲਾਂ ਤਾਂ ਪਤਾ ਸੀ ਗਲਤ।
ਆਏ ਕੁੰਡੀ ਖੋਲੀ ਨੀ।
ਸਭ ਤੋਂ ਬੇਕਾਰ ਕੰਮ ਲੱਗਦਾ ਮੈਨੂੰ। ਨਾ ਦੇ ਦੋ ਕੁਛ।
ਲੋ ਬਈ, ਕੋਈ ਕੰਮ ਹੈ? ਮੈਂ ਤਾਂ ਹਜੇ ਬਾਹਰ ਵੀ ਨਹੀਂ ਗਈ, ਬੂਟ ਮੇਰੇ ਨਾਲ ਪਹਿਲਾਂ ਬਾਹਰ ਆ ਗਿਆ। ਹੁਣ ਦੱਸੋ ਕੀ ਕਰੀਏ? ਕੱਢੇ ਕਾਹਨੂੰ ਸੀਗੇ ਸਾਨੂੰ ਉਹਦੇ ਭਾਬੀ।
ਮੰਮੀ, ਮਾੜੀ ਜੀ ਮਸ਼ੀਨ ਘੁਮਾਇਓ।
ਸਾਨੂੰ ਉਹਦੇ ਬੂਟ ਪ- ਪੀਤੇ ਪਾਉਣੇ।
ਪਾ ਕੇ ਦੇਖਦੀ ਆ।
ਰਵੀ ਵੀ ਪਾ ਲੂਗਾ
ਮਾੜੇ ਕੱਪੜਾ ਫੇਰ ਕੇ ਫਟਾਫਟ ਡੱਬੇ ਚ ਪਾ ਦੇ।
ਹਾਏ,
ਝਾੜੂ ਲਾਉਣਾ ਸੀ।
ਚਲੋ ਜੀ, ਕਰ ਲਈਏ ਥੋੜੀ ਜਿਹੀ ਸਾਫ ਸਫਾਈ, ਮਿਲਦੇ ਆ ਫਿਰ ਤੁਹਾਨੂੰ।
ਅਜੇ ਕੱਪੜੇ ਧੋਣੇ ਇੰਨੇ ਬੈੱਡ ਤੇ ਸੁੱਟੇ ਪਏ ਨੇ।
ਅੱਜ ਤਾਂ ਮਾਤੀ ਮਾਰੀ ਪਈ ਆ। ਡੈਡੀ ਆਪਦਾ ਦੇਖੀ ਲੰਗੜੀ ਜੀ ਉਹ ਬੈਠ ਕੰਮ ਅਸੀਂ ਕਹਿੰਦੇ ਦੇਖੀ ਰੌਣਕ ਹੀ ਹੋਈ, ਆਪ ਬੈਠੀ ਹੈਗੀ। ਲੈ ਹੈ ਛੱਟੋ ਪਰਾਂ, ਬਸ ਅੱਗ ਲਾਓ। ਇਹਦੇ ਚੱਕਰ 'ਚ ਤਾਂ ਆਪਣੇ ਗੱਡੀ ਦੇ ਹੋ ਗਏ ਤੇ ਸ਼ੀਸ਼ੇ ਦੇ ਰਾਵਣ।
ਸਾਰਾ ਸਮਾਨ ਅੰਦਰ ਬਾਹਰ ਵੀ ਰੱਖਤਾ, ਅੰਦਰ ਵੀ ਰੱਖਤਾ, ਪਰ ਚੂਹੀ ਨਹੀਂ ਲੱਭੀ ਸਾਨੂੰ ਕਿਤੇ।
ਹਾਂ, ਚੂਹੀ ਤਾਂ ਨਹੀਂ ਲੱਭੀ ਹੈਗੀ। ਆਹ ਦੇਖੋ ਕਿੰਨਾ ਖਲਾਰਾ ਕੱਢਿਆ। ਹਾਏ ਹਾਏ, ਕੱਪੜੇ ਅਸੀਂ ਰੋਜ਼ ਧੋਣੇ ਆ ਰੋਜ਼, ਬਸ ਸਾਡੇ ਤਾਰ ਐਂ ਭਰੀ ਹੋ ਰਹਿੰਦੀ ਆ, ਪਤਾ ਨਹੀਂ ਹੈ।
ਸਫਾਈ ਹੋ ਗਈ ਸਾਰੀ ਭਾਬੀ। ਜੁੱਤੀਆਂ ਦੇਖੋ ਯਾਰ।
ਛੱਟੋ
ਹਮ, ਇਹ ਸਿੱਟਣਾ ਨਹੀਂ ਥੋੜੀ ਆ।
ਜੁੱਤੀਆਂ।
ਆ ਕਿਹਦੀ ਆ?
ਅਰੇ ਡੈਡੀ ਦੀ ਆ,
ਹਾਂ,
ਡੈਡੀ ਦੀ, ਮੰਮੀ ਦੀ, ਪਤਾ ਨਹੀਂ ਡੈਡੀ ਦੀ ਇਹ ਤਾਂ।
ਆ ਤਾਂ ਮੈਨੂੰ ਲੱਗਦਾ ਮੇਰੀ ਆ।
ਹਾਂ, ਆਹ ਦੂਸਰੀਆਂ ਕਹਿ ਰਿਹਾ ਤੇ ਸੁਰਮੇ ਰੰਗੀਆਂ ਛੱਟੋ ਪਰਾਂ।
ਆ ਵੀ ਮੇਰੀ ਆ।
ਹਾਏ, ਇਹਨਾਂ ਨੂੰ ਅੱਗ ਲਾ ਦੀ ਹੁਣ।
ਨੋ।
ਜਿੰਨੀ ਟਾਲਦੇ ਅਸੀਂ ਜੋ ਮਰਜ਼ੀ ਹੋਏ, ਅੱਜ ਤਾਂ ਚਮਕਾ ਕੇ ਹਟਾਂਗੇ ਡੈਡੀ।
ਮੇਰੇ ਮੰਮੀ ਗਾਲ ਗਾਲ ਕਰ ਦੇਣਾ।
ਦਸ ਦਿਨ ਹੋ ਗਏ ਮੰਮੀ ਨੂੰ ਉੱਠਦੀ ਨਹੀਂ, ਕਰਦੀ ਨਹੀਂ, ਕਰਦੀ ਨਹੀਂ। ਅੱਜ ਤਾਂ ਬਸ ਹੋ ਗਿਆ ਅੱਜ ਤਾਂ। ਹਾਏ ਹਾਏ, ਤਾਂ ਇੱਧਰ ਭਾਂਡਾ ਦਾ ਗਰਾ ਲੱਗ ਰਿਹਾ, ਲੈ ਕਿੱਥੇ ਹੋ ਗਿਆ। ਹਾਏ, ਸਾਡਾ ਸਫਾਈ ਅਭਿਆਨ ਚੱਲੀ ਜਾ ਰਿਹਾ, ਦੇਖਦੇ ਹਾਂ ਕਦੋਂ ਕੁ ਤੱਕ ਚੱਲਦਾ। ਹਜੇ ਵਿਹੜਾ ਧੋਣਾ। ਮਿਲਦੇ ਆ ਫਿਰ ਤੁਹਾਨੂੰ, ਟੇਕ ਕੇਅਰ, ਬਾਏ। ਸਾਡੀ ਜਾਨ ਨੂੰ, ਸਾਡੀ ਜਾਨ ਨੂੰ ਛੜਿਆ ਸਿਆਪਾ, ਇੰਨਾ ਸਿਆਪਾ ਪਾ ਸਾਡੀ ਜਾਨ ਨੂੰ।
ਸਾਡੇ ਭਾਈ ਵੜ ਗਈ ਮੰਜੇ 'ਚ ਚੂਹੀ।
ਸਾਰੇ ਫੁੱਲ ਫਰਾਰੀ ਕਰ ਲਈ ਪਰ ਮੰਜੇ 'ਚ।
ਸਾਰੇ ਫੋਲਾ ਫਾਲੀ ਕਰ ਲਈ, ਕਿਤੋਂ ਨਹੀਂ ਨਿਕਲਿਆ। ਹੁਣ ਮਰੀ ਹੋਈ ਵਿੱਚੋਂ ਨਿਕਲੀ ਆ ਮੰਜੇ 'ਚੋਂ।
ਤੇ ਮੰਮੀ ਨੇ ਮੰਜੇ ਤੇ ਇੰਨੇ ਕੱਪੜੇ ਵਿਛਾਏ।
ਮੰਜੇ ਤੇ ਕੱਪੜੇ ਤਾਂ ਤਾਂ ਲਾਏ ਹੋਏ ਤੇ ਵੀ ਗਰਦਾ ਨਾ ਪਵੇ। ਹੁਣ
ਉਹ ਵੀ ਤਿੰਨ ਤਿੰਨ
ਉਹ ਇੰਨੇ ਤਿੰਨ ਕਾਹਨੂੰ ਕਿਆ
ਚਾਰ ਪਤਾ।
ਹੁਣ ਮੈਨੂੰ ਤਾਂ ਐਂ ਦੀ ਵੀ ਚੱਲ ਹੁਣ ਆਪਣੇ ਅੰਦਰ ਜਾਲੀ ਲੱਗੀ ਹੋਈ ਆ ਵੀ ਹੁਣ ਕਿਹੜਾ ਚੂਹੀ ਵੜੂ। ਮੈਨੂੰ
ਹੱਡੀ ਪਿੰਜਰ ਬਣ ਗਈ ਇਹ ਤਾਂ।
ਹੁਣ ਕੀ ਪਤਾ ਹੁਣ ਕਿੱਥੋਂ ਦੀ ਬੜ ਉਹ ਹੋ ਗਈ।
ਮੰਜੇ ਨੇ ਬੱਸ ਕਰਾ।
ਇੰਨਾ ਅਸੀਂ ਕੰਮ ਕਰਕੇ ਨਹੀਂ ਥੱਕ।
ਉਹ ਪਾੜ ਦੋ ਯਾਰ।
ਹੋਰ ਮੈਂ ਤਾਂ ਕਹਿੰਦੀ ਕੱਟ ਦੋ ਐਵੇਂ ਭੁੱਲੀ ਜਾਂਦੇ।
ਪਾ ਕੱਟ ਦੇ, ਕੱਟ ਦੇ, ਬਾਲੇ ਕੱਟ ਦੇ, ਕਾਈ ਉਹਦੇ ਨਾਲ ਕੱਟ ਦੇ।
ਜਿੰਨਾ
ਉਹ ਕਿਹੜੇ ਹਿਸਾਬ ਨਾਲ ਕੱਟਿਆ ਜਾਊ ਇਹ?
ਜਿੰਨਾ ਨੂੰ ਮੰਜੇ ਨੇ ਥਕਾਤਾ।
ਕੱਟ ਦੋ। ਚੱਲ ਪਰਾਂ ਹੋ ਜਾ ਤੂੰ ਤਾਂ ਉਹੀ ਜ਼ੋਰ ਮਾਰੀ ਜਾਨੀ ਆ। ਪਰਾਂ ਕੱਟ ਦੋ।
ਆ ਕੇ ਦੇ ਕੇ ਤੇ
ਕੱਟ ਦੇ, ਮੈਥੋਂ ਤਾਂ ਮੈਂ ਉਹ ਮੇਰੀ ਤਾਂ ਢੂਹੀ ਦੁਖਦੀ ਆ, ਮੈਥੋਂ ਨਹੀਂ ਤੂੰ ਤਾਂ ਪਹਿਲੀ ਰਹਿਣ ਦੇ ਤੂੰ ਨਾ, ਤੈਨੂੰ ਮੈਂ ਕਿਹਾ।
ਸਾਡਾ ਮੰਮੀ ਸਾਡਾ ਮਾਰਤੇ ਅੱਜ ਅਸੀਂ ਸਾਰੀ।
ਪਾੜ ਦੇ ਇਹਨੂੰ।
ਲੈ ਹੁਣ ਦੱਸ ਕਿੱਥੋਂ ਪਾਟਾ।
ਪਾੜ ਦੇ ਪਰਾਂ, ਸਿਉਣ ਲਾ ਲਿਓ।
ਕੈਂਚੀ ਲਿਓ ਅੰਦਰ, ਕੈਂਚੀ ਲਿਓ ਮੰਮੀ, ਕੈਂਚੀ ਨਾਲ ਕੱਟੋ।
ਹੁਸਨ ਸਿਉਣ ਲੱਗ ਜੂ।
ਕੈਂਚੀ ਲਿਆ ਦਿਓ, ਕੱਪੜੇ ਸਾਡੇ ਗਿੱਲੇ ਆ ਸਾਰੇ। ਮਸ਼ੀਨ ਤੇ ਪਈ ਕੈਂਚੀ ਲਿਆ ਕੇ।
ਉਹ ਕਰਦ ਫੇਰ ਦੋ ਤੁਸੀਂ, ਕਿਉਂ ਮੱਥਾ ਮਾਰੀ ਜਾਂਦੇ ਹੋ? ਨਾ ਤਾਂ ਮੋਟਰ ਚੱਲੀ ਜਾਂਦੀ ਆ ਜਾਂ ਤਾਂ
ਦਿਓ ਕਰਦਾ।
ਆ ਕਰਦ ਫੜਾ ਤੂੰ ਫੇਰ ਦੇ ਜੱਸ।
ਮੈਂ ਤਾਂ ਕਰਨ ਦੀ ਪਈ ਐ ਤੇ ਇਹਨੂੰ ਧੋਤਾ ਜਾਂਦਾ ਸਾਰਾ।
ਜੇ ਪਹਿਲੇ ਹੀ ਹੁਕਮ ਕਰ ਦਿੰਦੀ ਮਾਂ, ਕਾਹਨੂੰ ਸਾਡੇ ਹੈ ਸਾਹ ਪ੍ਰਾਣੀ ਤੇ ਮੈਨੂੰ ਐ ਦੱਸ।
ਮੈਂ ਤਾਂ ਤੁਹਾਨੂੰ ਕਿਹਾ ਨਹੀਂ ਤੀ, ਤੁਸੀਂ ਜਦ ਪਤਾ ਵੀ ਸੀ।
ਓਏ ਮੇਰਾ ਨਵਾਂ ਕੱਪੜਾ ਲੈ ਮੁੱਕਰ ਗਈ।
ਮੈਂ ਕਿਹਾ ਨਵੀਂ ਲਾਏ ਹੋਏ ਨੇ, ਐਂ ਕਿਹਾ, ਐਂ ਥੋੜੋ ਕਿਹਾ ਤੈਨੂੰ।
ਭਰਾ ਅੱਗ ਲਾ
ਮੰਜੇ ਨੂੰ ਦੋ ਘੰਟੇ ਲਗਾ ਤੇ ਇਸ ਲਈ ਜਿਹੜਾ ਧੋਤੇ
ਉਹਦਾ ਵਿਹਲੇ ਹੋ ਜਾਣਾ ਸੀ।
ਹੁਣ ਮੈਂ ਦੱਸ ਕੀ ਕਰਾਂ, ਤੁਸੀਂ ਇਹ ਪੰਗਾ ਲੈਤਾ ਹੁਣ ਇਹਦਾ ਤਾਂ ਮੰਜੇ ਦਾ ਤਾਂ।
ਆ ਕੱਢੋ। ਉਹ ਠੀਕ ਨਾ
ਹੁਣ ਕਿਹੜਾ ਪਤਾ ਤੀ ਵੀ ਇਹਦੇ ਵਿੱਚ ਚੂਹੀ ਵੜ ਜੂ।
ਕਰ ਲਓ, ਮੇਰੇ ਵੀ ਵਹਿਮ ਪਿਆ ਰਹਿਣਾ ਸੀ।
ਹੋਰ ਹਜੇ ਤਾਂ ਹੁਣ ਆਹ ਪਰਦੇ ਥੱਲੇ ਲਮਕਦੇ ਤੇ ਹੋਰ ਵੀ ਵਹਿਮ ਆ ਵੀ ਕਿਤੇ।
ਉਹ ਵਿੱਚ ਸਿੱਟ ਕੇ ਨਾ ਉਹ ਕਰਦੇ ਚਲਾ ਦਿਓ, ਪਾਣੀ ਬਦਲ ਦਾਂਗੇ ਹੁਣ।
ਹੈ ਮੰਮੀ ਮਸ਼ੀਨ
ਪਾਣੀ ਬਦਲ ਦਾਂਗੇ।
ਕੱਢ ਕੇ ਤਾਂ ਦੇ।
ਆਹ ਉੱਥੇ ਸਿੱਟ ਕੇ ਹੱਥ ਨਾਲ ਨਹੀਂ
ਕਹਿੰਦਾ ਪਾਣੀ
ਆ ਇੱਥੇ ਇੱਥੇ ਮਾਰਦੇ ਮਾੜਾ ਜਿਹਾ, ਜਿੱਥੇ ਦੌਣਾ ਤੇ ਮੀਂਗਣਾ ਤੀਆਂ ਚੜੀ ਤਾਂ ਹੁਣ ਭਾਈਆਂ ਪਿੱਟੀ ਹੋ ਸਾਰੇ ਚ ਹੀ ਹੋਊਗੀ।
ਧੋਤਾ ਗਿਆ ਹੁਣ ਕਿੱਧਰ ਦੀ ਨਹੀਂ
ਆਈ ਚਲੋ ਪਾਣੀ ਇੱਥੇ
ਤਾਂ ਹੀ ਤਾਂ ਮੁਸਕ ਆਈ ਜਾਂਦਾ ਤੀ ਜਾ ਖਾਣਾ ਇੰਨਾ
ਆਓ ਕਮਰਾ ਵੀ ਮੈਂ ਕਿਹਾ ਇੱਥੇ ਜਾ ਕੇ ਸਾਰਾ ਖੜਨ ਬੈਠਣ ਵਾਲਾ ਪਿਆ ਪਿਆ ਵਾ ਸਾਰਾ
ਬਰਾਂਡਾ ਲੈ
ਬਰਾਂਡਾ ਨਹੀਂ, ਇੱਧਰਲਾ ਕਮਰਾ ਪਿਆ ਪਿਆ।
ਬੁਰਾ ਹਾਲ ਕਰਤਾ।
ਜ਼ਿਆਦਾ ਹੀ ਲੱਗਿਆ ਫਿਰ
ਹੋਰ ਇਹਨੇ ਬੜਾ ਕੱਦੂ ਤਾਂ
ਕੱਢਦਾ ਪਾਣੀ ਇਹਦਾ,
ਕਰ ਦੋ ਬਸ, ਵਿੱਚੇ ਚੱਲਦੀ ਰਹਿਣ ਦੋ ਇਹਨੂੰ ਪਾਣੀ ਨੂੰ ਇੰਨਾ ਟਾਈਮ। ਕੌਣ ਕਹਿੰਦਾ ਬਸ ਕਰੋ। ਇਹਨੂੰ ਉੱਥੇ ਲਾ ਸਾਰਾ,
ਖੜਾ ਕਰਕੇ ਖੜਾ ਕਰਕੇ
ਇੱਥੇ ਨਾ ਪਾਓ ਪਾਓ।
ਇਹਨੂੰ ਖੜਾ ਕਰ ਲਓ ਪੁੱਤ ਮੰਜੇ ਨੂੰ ਮਾੜਾ ਜਿਹਾ, ਫਿਰ ਜਿਹੜਾ ਸਾਰਾ ਸਰਫ ਹੋਊਗਾ ਦੌਣਾ ਵਿੱਚ ਦੀ ਨਿਕਲ ਜੂਗਾ ਜਾਂ ਦੌਣਾ ਧੋਤੀਆਂ ਜਾਣਗੀਆਂ ਨਾਲੇ।
ਦਾ ਵੀ
ਹੋ ਜੂਗਾ।
ਬੁਰਾ ਹਾਲ ਹੀ ਹੋ ਗਿਆ ਜਾ ਖਾਣਾ।
ਆਏ ਚਲਾਈ ਤਾਂ ਪਾਣੀ
ਹੁਣ ਇਹਦਾ ਐ ਨਹੀਂ ਪਤਾ ਵੀ ਜਰ ਨਾ ਲੱਗ ਜੇ ਇਹਨੂੰ ਬਾਈਆਂ ਨੂੰ। ਇਹਦੇ ਆਈ ਦੇ ਚੋਂ ਪਾਣੀ ਕੱਢ ਪਹਿਲਾਂ ਸੇਰਵਿਆਂ ਕੋਲੋਂ। ਇਹ ਹੋਰ ਹੋਊਗੀ ਜਿੱਦੇ ਤੇਰੇ ਨਾਨਕੀ ਜਾ ਕੇ ਆਇਆ, ਮੇਰੇ ਸੂਟ ਨੀ ਉਹ ਪਾਇਆ ਤੀ, ਉਹਦੇ ਚੋਂ ਮੀਂਗਣਾ ਨਿਕਲੀਆਂ ਨੇ, ਧੋ ਕੇ ਤਾਂ ਇਹ ਮਾਰਤੀ ਤੀ ਇਹਨੇ, ਉਹਦੇ ਚ ਹੀ ਉਹ ਹੋਇਆ। ਪੂਰਾ ਕਰ ਲੈ ਹੁਸਨ ਮਾੜਾ ਜਿਹਾ। ਆਹ ਕਿੰਨਾ ਨਿਕਲਿਆ ਇਹਦੇ ਚੋਂ ਹਨਾ, ਮੰਜੇ 'ਚ ਹੀ ਨਿਕਲਿਆ ਇੰਨਾ ਕੁਛ।
ਲੱਗਣਾ ਹੈਗਾ ਗਦੇਲਾ ਜਿੰਨਾ ਇੱਧਰ ਇੱਧਰ ਹੀ ਜਾਂਦਾ।
ਇਹ ਤਾਂ ਮੈਂ ਬਾਹਰੇ ਲਾ ਦੂੰ, ਤੂੰ ਇੱਥੇ ਹੀ ਖੜਾ ਮੰਜਾ। ਇੱਧਰ ਇੱਧਰ ਪੂਰਾ ਕਰਕੇ ਇਹਨੂੰ ਮ- ਮੰਜੇ ਤਾਹਾਂ ਮਾਰ ਦੋ ਪਾਣੀ ਖੜੇ ਦੇ। ਆਏ ਵੇ ਰੱਬਾ, ਹੁਣ ਕਿਹੜਾ ਸੁਣਦੀਆਂ ਨੇ। ਜਿਹੜੀ ਮਾੜੀ ਮੋਟੀ ਨਿ ਤੂੰ ਤਾਂ ਸਾਰਾ ਗਦਾਈਲਾ ਵੀ ਭਿਉਂਤਾ ਥੱਲੋਂ, ਇਹ ਸੁੱਕਣਾ ਵੀ ਨਹੀਂ ਹੈਗਾ।
ਮੈਂ ਤਾਂ ਜਿੱਥੇ ਜਿੰਨਾ ਕੁ ਲੋੜ
ਆ ਚੱਕ ਦੇ ਖੁੰਗਰੀ ਜੀ ਕਿਤੇ ਹੋਰ ਕਾ ਵਿੱਚ ਦੀ ਕੱਢ ਦੋ ਇਹਨੂੰ।
ਮੰਮੀ, ਜਿੰਨਾ ਕੁ ਜ਼ਰੂਰਤ ਸੀ ਪੈਪ ਦੀ ਉਹਨਾਂ ਕੀ ਲਾਉਣਾ ਸੀਗਾ।
ਉਹ ਕਿਹਾ ਦੀ ਤੇਰੇ ਡੈਡੀ ਨੂੰ।
ਅਸੀਂ ਬਣਾਉਣਾ ਅੰਬ ਦਾ ਅਚਾਰ
ਇਹ ਮਾਸੀ ਵਾਸਤੇ।
ਮਾਸੀ ਵਾਸਤੇ, ਨੰਬਰ ਇੱਕ ਮਾਸੀ ਵਾਸਤੇ। YouTube ਤੋਂ ਵੀਡੀਓ ਬਹੁਤ ਦੇਖ ਲਈਆਂ। ਮੰਮੀ ਮੰਮੀ ਨੇ ਨਹੀਂ ਪਾਇਆ ਨਾ, ਮੰਮੀ ਪਾਇਆ ਨਹੀਂ ਹੈ ਨਾ। ਆਪਾਂ ਕਦੇ ਪਵਾਉਣੇ ਹੁੰਨੇ ਆ ਆਪਾਂ ਤਾਂ ਹਮੇਸ਼ਾ, ਕਿਉਂਕਿ ਮੰਮੀ ਦੇ ਹੱਥ ਦਾ ਅਚਾਰ ਰਹਿੰਦਾ ਨਹੀਂ ਹੈਗਾ।
ਹੂੰ
ਨਮਕ ਸਭ ਤੋਂ ਪਹਿਲੇ ਡਾਲेंगे ਹਮ ਨਮਕ। ਨਹੀਂ, ਸਭ ਤੋਂ ਪਹਿਲਾਂ ਹਲਦੀ ਪਾਈ। ਆ ਲੋ ਜੀ। ਫੇਰ ਆ ਸਾਰਾ ਕੁਝ ਮਿਕਸ ਆਉਂਦਾਗਾ, ਮੇਥੀ ਦਾਣਾ, ਕਲੌਂਜੀ ਤੇ ਸੌਂਫ, ਕਾਲੀਆਂ ਮਿਰਚਾਂ, ਜੀਰਾ ਤਾਂ ਨਹੀਂ ਪਾਉਂਦੇ ਹੁੰਦੇ ਮੰਮੀ?
ਸਾਫ।
ਦੇਖ ਲਾ ਮੰਮੀ, ਊਂ ਨਾ ਕਾਰਾ ਉਹ ਖਾਰਾ ਕਰਦੀ ਹੈ। ਅਚਾਰ ਕਦੇ ਪਤਾ ਲੱਗੇ, ਮੈਂ ਕਹਿਣਾ ਬਹੁਤ ਹੋਣਾ। ਮੰਮੀ ਛੱਡ ਦੇ ਸਦਣੇ।
ਕਾਲੀ ਮਿਰਚ ਉਹ ਚ ਕੁੱਟ ਕੇ ਦੇ ਥੋੜੀ ਜਿਹੀ।
ਕਾਲੀ ਮਿਰਚ ਸਭ ਦੀ ਸਿੱਟੀਆਂ ਨੇਗੀਆਂ, ਕੁੱਟ ਕੇ ਨਹੀਂ ਪਾਈਆਂ ਕਿਸੇ ਨੇ।
ਪਾ ਦੇ।
ਕਿੱਥੇ ਆ?
ਉਹ ਡੱਬੇ ਚ ਪਈਆਂ, ਲਿਆ ਚੱਕ ਕੇ।
ਚੱਲ ਛੱਡ, ਰਹਿਣ ਦੇ, ਜੋ ਜ਼ਰੂਰੀ ਵੀ ਨਹੀਂ ਹੈਗਾ ਮੰਮੀ, ਕੋਈ ਨਹੀਂ, ਛੱਡ। ਮੈਨੂੰ ਚੱਕ ਲਾ ਤੋੜੀਆਂ ਪੈਣਗੀਆਂ।
ਹਾਂ।
ਤੇਲ ਥੋੜਾ ਥੋੜਾ ਪਾਉਣਾਗਾ। ਬਸ ਬਸ ਮੰਮੀ ਬਸ, ਪਹਿਲਾਂ ਇਹਨੂੰ ਰਲਾ, ਫੇਰ ਪਾ ਦੀ ਉੱਪਰ। ਇੱਕ ਤਾਂ ਐ ਦੱਸਣਾ ਪੈਂਦਾ।
ਪਤਾ।
ਹੂੰ ਮਿਰਚ ਤਾਂ ਪਾਈ ਨਹੀਂ ਲਾਲ, ਫੇਰ ਕਿੱਦਾਂ ਟੇਸਟ ਆਊ ਇਹਦਾ ਲਾਲ ਮਿਰਚ?
ਲਿਆ।
ਹੁਣੇ ਫ੍ਰੀ ਹੋਏ ਸੀ, ਚਲੋ ਆਪਾਂ ਕਹਿੰਦਾ ਨਹਾ ਧੋ ਕੇ ਬਹਿ ਜਾਈਏ, ਤੇ ਰੱਬ ਕਿੱਥੇ ਬੈਠਣ ਦਿੰਦਾ, ਮੀਂਹ। ਫਿਰ ਫਟਾਫਟ ਕੱਪੜੇ ਲਾਏ, ਮੰਜੇ ਸਾਰੇ ਧੋਤੇ ਸੀ, ਉਹ ਗਿੱਲੇ ਹੋ ਗਏ, ਸਾਰਾ ਸਮਾਨ ਚੱਕਿਆ, ਭਾਂਡੇ ਧੋਤੇ ਸੀ, ਉਹਨਾਂ ਦਾ ਵੀ ਨਾ। ਹੋਰ ਸਕੂਟਰੀ ਪਿੱਛੇ ਨੂੰ ਕਰਦੇ।
ਸਕੂਟਰੀ ਪਿੱਛੇ ਨਹੀਂ ਕਰਦੇ। ਰੱਬ ਨੇ ਤਾਂ ਝੜੀ ਲਾ ਲਈ ਆ। ਚਾਹ ਹੈਗੀ ਆ? ਚਾਹ ਪੀਏ ਅਸੀਂ, ਬਹੁਤ ਔਖਾ ਹੋਇਆ ਪਿਆ ਅੱਜ ਤਾਂ, ਮੱਤ ਹੀ ਵੱਜ ਗਈ।
ਹੁਸਨਾ ਬੋਰੀ ਚ ਕੀ ਆ ਓਏ?
ਚਾਹ ਪੀ ਕੇ ਤੁਹਾਨੂੰ ਫਿਰ ਮਿਲਦੇ ਹਾਂ। ਵੀਰੂ ਦੇ ਨਜ਼ਾਰੇ ਕਿੰਨੇ ਮੇਰੇ ਨਾਲ ਸੁੱਤਾ। ਪਤਾ ਲੱਗ ਗਿਆ ਨਾ, ਬਾਹਲਾ ਹੀ ਮੀਂਹ ਆ ਗਿਆ। ਡੈਡੀ ਵਿਚਾਰਾ ਪੱਠੇ ਕੁੱਤਰ ਰਿਹਾ ਸੀ ਵੀ ਵਿੱਚੇ ਗਏ। ਬਾਹਲਾ ਹੀ ਸ਼ਰਾਟਾ ਪੈ ਗਿਆ ਨਾ। ਪਾਣੀ ਕੀ ਨਹੀਂ ਆ ਰਿਹਾ ਇੱਥੇ ਤੱਕ? ਉਧਰ ਤੱਕ ਪਾਣੀ ਕੀ ਨਹੀਂ ਆ ਰਿਹਾ? ਸਾਰਾ ਕੁਛ ਗਿੱਲਾ ਹੋ ਗਿਆ। ਇੰਨਾ ਚੰਗਾ ਤਾਂ ਅਸੀਂ ਧੋਂਦੇ ਹੀ ਨਾ ਕੁਛ, ਵਿਹੜਾ ਵੀ ਚੰਗੀ ਤਰ੍ਹਾਂ ਧੋਤਾ, ਮੰਜੇ ਵੀ ਧੋਤੇ, ਉਹ ਸਾਰਾ ਹੀ ਕੰਮ ਖਰਾਬ। ਹਟ ਗਿਆ, ਲੈ ਲੈ ਹਟ ਗਿਆ।
ਨਾਤੇ ਦਾ ਕੀ ਫਾਇਦਾ ਹੈ? ਕਲੋ ਮੈਂ ਉਹੀ ਕੰਮ।
ਕੱਪੜਿਆਂ ਦਾ ਉਹ ਨਾਸ ਵੱਜ ਗਿਆ। ਫਟਾਫਟ ਕੱਪੜੇ ਚੱਕੇ। ਔਖਾ ਹੀ ਅੱਜ ਦਾ।
ਦੋ ਘੰਟੇ ਦੇ ਦਿੰਦਾ ਹੋਰ ਫਿਰ।
ਤਿੰਨ ਵੱਜ ਗਏ, ਸਵੇਰ ਦੇ ਲੱਗੇ ਪਏ ਆ ਅਸੀਂ, ਹੁਣ ਵਿਹਲੇ ਹੋਏ ਆ। ਹੁਣ ਮੀਂਹ ਨਹੀਂ ਟਿਕਣ ਦਿੰਦਾ ਹੁਣ। ਹੈਂ, ਪੂੜੇ ਬਣਾਉਣੇ ਅੱਜ ਜੀ। ਅੱਜ ਤਾਂ ਅਸੀਂ ਸਾਰੀ ਸਫਾਈ ਕੀਤੀ, ਕਿਉਂਕਿ ਇੱਕ ਦਿਨ ਮੰਮੀ ਨੂੰ ਭੁਲੇਖਾ ਪਿਆ ਸੀ ਅੰਦਰ ਚੂਹੀ ਆ, ਇਸ ਕਰਕੇ ਸਟੋਰ ਰੂਮ ਚੋਂ ਸਾਰਾ ਸਮਾਨ ਬਾਹਰ ਕੱਢਿਆ, ਫਿਰ ਅੰਦਰ ਰੱਖਿਆ। ਅੱਜ ਤਾਂ ਇੰਨੀ ਮਾੜੀ ਹੋਈ, ਸਫਾਈ ਕਰਕੇ ਹਟੇ, ਵਿਹੜਾ ਧੋਤਾ, ਜੋ ਸਾਰੀ ਸਾਫ ਸਫਾਈ ਕਰ ਲਈ ਅਸੀਂ, ਮੀਂਹ ਆ ਗਿਆ, ਫਿਰ ਆਪਾਂ ਮੀਂਹ 'ਚ ਉਲਝ ਗਏ। ਅੱਜ ਤਾਂ ਬਹੁਤ ਬੁਰਾ ਹਾਲ ਹੋਇਆ ਸਾਡਾ, ਅਸੀਂ ਥੱਕ ਗਏ। ਚਲੋ ਇੱਥੇ ਕਰਦੇ ਹਾਂ ਇਸ ਵਲੌਗ ਨੂੰ ਐਂਡ। ਜੇਕਰ ਵਧੀਆ ਲੱਗੇ ਸਾਰਿਆਂ ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਸਾਡੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਆ ਫਿਰ ਨੈਕਸਟ ਵਲੌਗ ਦੇ ਵਿੱਚ, ਤਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ।